देखो पंजाब सरकार आज ਦੀ ਤਰੀਕ ਦੇ ਵਿੱਚ ਖੈਰੇ ਦੇ ਨਾਲ ਬਹੁਤ ਜ਼ਿਆਦਾ ਨਜਾਇਜ਼ ਕਰ ਰਹੀ ਹੈ ਖੈਰੇ ਤੇ ਬਿਨਾ ਮਤਲਬ ਦੇ ਇਸ ਕਰਕੇ ਕਿ ਉਹ ਸਰਕਾਰ ਦੀਆਂ ناکامیਆਂ ਦੇ ਖਿਲਾਫ ਬੋਲਦਾ ਹੈ ਇਹਨਾਂ ਨੇ ਪਹਿਲਾ ਪਰਚਾ ਕੀਤਾ ਫਿਰ ਉਹਦੀ ਜ਼ਮਾਨਤ ਨਹੀਂ ਹੋਣ ਦਿੱਤੀ ਅੱਜ ਹਾਈ ਕੋਰਟ ਵੱਲੋਂ ਜ਼ਮਾਨਤ ਮਿਲੀ ਹੈ ਤੇ ਇਹਨਾਂ ਨੇ ਇੱਕ ਹੋਰ ਪਰਚਾ ਪਾ ਕੇ ਉਹਨੂੰ ਫੇਰ ਰੁੱਤੀ ਰੱਖ ਲਿਆ ਇਹ ਜਿਹੜਾ ਲੋਕਤੰਤਰ ਦੇ ਵਿੱਚ ਕੰਮ ਹੈ ਪੰਜਾਬ 'ਚ ਅੱਗੇ ਕਰਕੇ ਦੇਖਣ ਨੂੰ ਮਿਲਿਆ ਕਿ ਇਸ ਤਰ੍ਹਾਂ ਬਹੁਤ ਹੀ ਗਲਤ ਤਰੀਕੇ ਦੇ ਨਾਲ ਉਹਦੇ ਨਾਲ ਧੱਕਾ ਕੀਤਾ ਜਾ ਰਿਹਾ ਯਾਦ ਇਹਨਾਂ ਨੂੰ ਈਡੇ ਸੱਮਣ ਆਉਂਦੇ ਐ ਪਹਿਲਾਂ ਇਹ ਕਹਿੰਦੇ ਐ ਕਿ ਜੀ ਜੇ ਤੁਰ ਬਿਜੀਲੈਂਸ ਬਣਾਉਂਦੀ ਐ ਤੁਸੀਂ ਜਾਓ ਜੇ ਤੁਸੀਂ ਸੱਚੇ ਤਾਂ ਆਪਣਾ ਪੇਸ਼ ਕਰੋ ਪੰਜਾਬੀਆਂ ਨੂੰ ਇਸ ਤਰ੍ਹਾਂ ਠੋਕੀ ਜਾਂਦੇ ਐ ਲੇਕਿਨ ਜਦ ਇਹਨਾਂ ਨੂੰ ਈਡੇ ਸੱਮਣ ਆਉਂਦੇ ਐ ਫਿਰ ਕਹਿੰਦੇ ਸਾਡੇ ਨਾਲ ਧੱਕਾ ਕਰਦੇ ਐ ਮੈਂ ਸੱਚਾ ਐ ਮੈਂ ਟੱਟੜ ਇਮਾਨਦਾਰ ਐ ਭਾਈ ਤੂੰ ਟੱਟੜ ਇਮਾਨਦਾਰਾ ਜਾ ਕੇ ਪੇਸ਼ ਹੋ ਕੇ ਦੱਸ ਦੇ ਲੇਕਿਨ ਇਹ ਕਹਿੰਦੇ ਵੀ ਕਿਸੇ ਦੇ ਘਰ ਅੱਗ ਲੱਗੀ ਤਾਂ ਬਸੰਤਰ ਸਾਡੇ ਘਰ ਲੱਗੀ ਤਾਂ ਆਖਦੇ ਐ ਇਸ ਕਰਕੇ ਇਹ ਜਿਹੜੀ ਦੂਰੀ ਨੀਤੀ ਐ ਇਹ ਬਿਲਕੁਲ ਗਲਤ ਹੈ ਔਰ ਖਾਸ ਤੌਰ ਤੇ ਇਸ ਤਰੀਕੇ ਦੇ ਨਾਲ ਹਰ ਪੰਜਾਬੀ ਨੂੰ ਚੱਕ ਕੇ ਅੰਦਰ ਕਰ ਦੇਣਾ ਹਰੇਕ ਰੂਬੀ ਬਿਜ਼ਨਸ ਚ ਬਿਲਾ ਲੈਣਾ ਇਹ ਜਿਹੜਾ ਦਬਾਅ ਦੀ ਨੀਤੀ ਹੈ ਪੰਜਾਬ ਨਾ ਕਦੇ ਦਬੇ ਨਾ ਹੀ ਕਦੇ ਤਵੇ ਦੇਖੋ ਮੈਂ ਕੇਜਰੀਵਾਲ ਜੀ ਨੂੰ ਅੱਜ ਵੀ ਸੁਣਿਆ ਉਹ ਕਹਿੰਦੇ ਜੀ ਮੈਨੂੰ ਉੱਥੇ ਬੁਲਾ ਕੇ ਫੜਨਾ ਚਾਹੁੰਦੇ ਆ ਜੇ ਤਨ ਉਹਨਾਂ ਨੇ ਫੜਨਾ ਹੋਵੇ ਦੇਸ਼ ਦੀ ਸਰਕਾਰ ਹੈ ਦੇਸ਼ ਦੇ ਵਿੱਚ ਦੇਸ਼ ਦੀਆਂ ਏਜੰਸੀਆਂ ਉਹ ਕਿਤੇ ਵੀ ਫੜ ਸਕਦੀਆਂ ਤੁਸੀਂ ਆਪਣਾ ਪੱਖ ਹੈ ਜਿਹੜਾ ਉਹਨੂੰ ਜਾ ਕੇ ਉੱਤੇ ਪੇਸ਼ ਕਰੋ ਕਿ ਜੀ ਤੁਸੀਂ ਮੇਰੇ ਦੇ ਝੂਠਾ ਕਰ ਰਹੇ ਹੋ ਲੇਕਿਨ ਮੈਂ ਇੱਕ ਗੱਲ ਕਹਿ ਦੇਣਾ ਚਾਹੁੰਦਾ ਕਿ ਪੰਜਾਬ ਦੇ ਵਿੱਚ ਵੀ ਸ਼ਰਾਬ ਦਾ ਘੁਟਾਲਾ ਕੋਈ ਛੋਟਾ ਨਹੀਂ ਹੋਇਆ ਹਜ਼ਾਰਾਂ ਕਰੋੜ ਰੁਪਈਆ ਇਹ ਹੜੱਪ ਗਏ ਐ ਔਰ ਜਿਸ ਦਿਨ ਉਹ ਉਹਦਾ ਸਾਫ਼ ਹੋਣਾ ਉਸ ਦਿਨਾਂ ਨੇ ਫੇਰ ਪਜਣਾ ਪੰਜਾਬ ਨੂੰ ਦੋਵੇਂ ਹੱਥੀਆਂ ਚ ਲੁੱਟਿਆ ਜਾ ਰਿਹਾ ਜਿਹੜਾ ਕਿ ਪੰਜਾਬ ਦੇ ਲੋਕ ਬਕਸ਼ਣੇ